ਨੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਸ ਸਿੱਧਾ ਲੈ ਚਲਦੇ ਹਾਂ।
ਔਰ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ 48 ਨੰਬਰ ਵਾਰਡ ਦੀ ਬਾਈ ਇਲੈਕਸ਼ਨ ਹੋਈ ਹੈ ਤੇ ਉੱਥੇ ਸਾਡਾ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ ਪਦਮਜੀਤ ਮਹਿਤਾ, 850 ਦੇ ਕਰੀਬ ਵੋਟਾਂ ਦੇ ਉੱਪਰ ਰਿਕਾਰਡ ਤੋੜ ਮਾਰਜਨ ਦੇ ਉੱਪਰ ਜਿੱਤੇ ਤੇ ਅੱਜ ਉਹਨਾਂ ਨੂੰ ਸਾਰੇ ਹੀ ਸਤਿਕਾਰਯੋਗ ਐਮਸੀਆਂ ਨੇ, ਜਿਹੜਾ ਮੇਅਰ ਹੈ ਬਠਿੰਡਾ ਕਾਰਪੋਰੇਸ਼ਨ ਦਾ, ਉਹ ਅੱਜ ਇੱਕ ਲੈਂਡਸਲਾਈਡ ਵਿਕਟਰੀ ਦੇ ਨਾਲ ਅੱਜ ਚੁਣਿਆ। ਸੋ ਸਾਰੇ ਬਠਿੰਡੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ। ਔਰ ਮੈਂ ਸਮਝਦਾ ਕਿ ਇਹਦੇ ਨਾਲ ਜੋ ਪਿਛਲੇ ਤਕਰੀਬਨ 1.5-2 ਮਹੀਨੇ ਤੋਂ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀਗਾ, ਪਹਿਲਾਂ ਬੇਸ਼ੁਮਾਰ ਵੱਡੀ ਜਿੱਤ ਐਮਸੀ ਇਲੈਕਸ਼ਨਸ ਦੇ ਵਿੱਚ ਤਕਰੀਬਨ 55% ਵਾਰਡ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ, ਕਾਂਗਰਸ ਮਹਿਜ਼ 19% ਵੋਟ ਜਿੱਤੀ। 977 ਵੋਟ ਟੋਟਲ ਸੀਗੇ, 55% ਆਮ ਆਦਮੀ ਪਾਰਟੀ ਜਿੱਤੀ, 19% ਕਾਂਗਰਸ, 6% ਬੀਜੇਪੀ, 3% ਵੋਟ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਔਰ ਮਹਿਜ਼ 19% ਉਹ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਜਿਹੜੇ ਉਹ ਜਿੱਤੇ ਸੀਗੇ। ਤੇ ਉਸ ਤੋਂ ਬਾਅਦ ਹੁਣ ਤੱਕ ਬਠਿੰਡਾ ਨੂੰ ਛੱਡ ਕੇ 47 ਸ਼ਹਿਰਾਂ ਦੇ ਵਿੱਚੋਂ, ਕੌਂਸਲਸ ਔਰ ਕਾਰਪੋਰੇਸ਼ਨਸ ਦੇ ਵਿੱਚੋਂ 36 ਦੇ ਉੱਪਰ ਇਲੈਕਸ਼ਨ ਹੈ ਜਿਹੜੀ ਹੋ ਚੁੱਕੀ ਹੈ, 37 ਦੇ ਉੱਪਰ। 37 ਦੇ ਵਿੱਚੋਂ 5 ਕਾਰਪੋਰੇਸ਼ਨਾਂ ਪਟਿਆਲਾ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ, ਜਲੰਧਰ ਦੇ ਨਾਲ ਨਾਲ 31 ਸ਼ਹਿਰ, ਯਾਨੀ ਕਿ 37 ਸ਼ਹਿਰਾਂ ਦੇ ਵਿੱਚੋਂ 35 ਸ਼ਹਿਰਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਮੇਅਰ ਨੇ ਜਿਹੜੇ ਉਹ ਚੁਣੇ ਜਾ ਚੁੱਕੇ ਨੇ। ਤੇ ਅੱਜ ਇਹ 6ਵੀਂ ਕਾਰਪੋਰੇਸ਼ਨ ਜਿੱਥੇ ਸਿਰਫ ਇੱਕ ਇਲੈਕਸ਼ਨ ਸੀਗੀ, ਬਾਈ ਇਲੈਕਸ਼ਨ 48 ਨੰਬਰ ਵਾਰਡ ਦੀ, ਔਰ ਪਦਮਜੀਤ ਮਹਿਤਾ ਨੂੰ ਅੱਜ ਸਾਰੇ ਸਾਥੀਆਂ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ, ਸਾਰੇ ਸਾਥੀਆਂ ਨੂੰ ਪਤਾ ਹੈ ਕਿ ਜੇ ਅੱਜ ਸਮੁੱਚੇ ਪੰਜਾਬ ਦੀ ਤਰ੍ਹਾਂ ਜੇ ਬਠਿੰਡਾ ਦੇ ਵਿੱਚ ਵੀ ਕੋਈ ਵਿਕਾਸ ਦੀਆਂ ਲਹਿਰਾਂ ਬਹਿਰਾਂ ਚਲਾ ਸਕਦਾ ਤਾਂ ਆਮ ਆਦਮੀ ਪਾਰਟੀ ਹੀ ਚਲਾ ਸਕਦੀ ਹੈ ਤੇ ਉਸੇ ਵਜ੍ਹਾ ਕਰਕੇ ਉਹਨਾਂ ਸਾਰਿਆਂ ਨੇ ਇਹ ਫੈਸਲਾ ਜਿਹੜਾ ਉਹ ਲਿਆ। ਸੋ ਸਾਰਿਆਂ ਦਾ, ਸਾਰੇ ਬਠਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਤੇ ਸਾਰੇ ਸਾਥੀਆਂ ਦਾ, ਸਾਰੀ ਟੀਮ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਪਦਮਜੀਤ ਮਹਿਤਾ ਦੀ ਅਗਵਾਈ ਦੇ ਵਿੱਚ ਬਠਿੰਡਾ ਮਿਊਨਿਸਪਲ ਕਾਰਪੋਰੇਸ਼ਨ ਰਿਕਾਰਡ ਤੋੜ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰੇਗੀ, ਤਾਂ ਕਿ 2 ਸਾਲਾਂ ਦੇ ਵਿੱਚ ਜੋ ਬਕਾਇਆ ਪਿਛਲੇ ਲੰਬੇ ਸਮਿਆਂ ਤੋਂ ਬਠਿੰਡੇ ਦੇ ਕੰਮ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਕਿੰਨੀ ਵੋਟਾਂ, ਪ੍ਰਧਾਨ ਜੀ, ਕਿੰਨੀ ਵੋਟਾਂ?
ਕਿੰਨੇ ਕਾਉਂਸਲਰ ਆਏ ਸੀ ਅੱਜ ਹੋਏ ਸੀ?
ਟੋਟਲ 33 ਵੋਟਾਂ ਨੇ ਜਿਹੜੀਆਂ ਉਹ ਪਦਮਜੀਤ ਮਹਿਤਾ ਜੀ ਨੂੰ ਪਈਆਂ ਔਰ 15 ਵੋਟਾਂ ਨੇ ਜਿਹੜੀਆਂ ਉਹ ਵਿਰੋਧੀ ਜੋ ਕੈਂਡੀਡੇਟ ਖੜਾ ਸੀਗਾ ਉਹ ਕਾਂਗਰਸ ਦਾ, ਉਹਨਾਂ ਨੂੰ ਪਈਆਂ ਨੇ।
ਅਰੋੜਾ ਸਾਹਿਬ, ਵਿਧਾਇਕ ਸਾਹਿਬ ਨਜ਼ਰ ਨਹੀਂ ਆ ਰਹੇ ਹੈਗੇ ਆਮ ਆਦਮੀ ਪਾਰਟੀ।
ਸਰ ਪਲੀਜ਼, ਸਰ ਇੱਧਰ ਪਲੀਜ਼, ਥੋੜਾ ਇੱਧਰ ਸਰ।
ਸਰ ਇੱਧਰ ਇੱਧਰ ਦੇਖਿਓ ਜੀ। ਸਰ ਇੱਧਰ।
ਚਲੋ ਜੀ, ਓਕੇ ਜੀ, thank you so much.
ਹਾਲਾਂਕਿ ਬਠਿੰਡਾ ਨਗਰ ਨਿਗਮ ਦੇ ਮੇਅਰ ਚੋਣਾਂ ਨੂੰ ਲੈ ਕੇ ਸਰਗਰਮੀਆਂ ਜੋ ਹੈ ਬੀਤੇ ਕਈ ਦਿਨਾਂ ਤੋਂ ਤੇਜ਼ ਸਨ ਤੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੈਂਡੀਡੇਟ ਦੇ ਦਰਮਿਆਨ ਸੀ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਬਾਜ਼ੀ ਮਾਰ ਲਈ ਗਈ ਹੈ। ਦੱਸ ਦਈਏ ਕਿ ਬਠਿੰਡਾ ਨਗਰ ਨਿਗਮ ਦੇ ਵਿੱਚ ਕੁੱਲ 50 ਵੋਟ ਨੇ, ਜਿਸ ਦੇ ਵਿੱਚੋਂ 43 ਤੇ ਕਾਂਗਰਸ ਨੇ ਪਿਛਲੀ ਵਾਰ ਜਿੱਤ ਹਾਸਲ ਕੀਤੀ ਸੀ। 55 ਸਾਲਾਂ ਬਾਅਦ ਪਹਿਲੀ ਵਾਰ ਕਾਂਗਰਸ ਨੂੰ ਮੇਅਰ ਮਿਲਿਆ ਸੀ। ਤਾਂ ਇਸ ਦਾ ਸ਼੍ਰੇਅ ਜੋ ਹੈ ਉਸ ਵੇਲੇ ਦੇ ਜੋ ਸਾਬਕਾ ਵਿੱਤ ਮੰਤਰੀ ਪੰਜਾਬ ਮਨਪ੍ਰੀਤ ਸਿੰਘ ਬਾਦਲ ਨੂੰ ਦਿੱਤਾ ਗਿਆ। ਫਿਲਹਾਲ ਜੋ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਦੇ ਵਿੱਚ ਨੇ ਔਰ ਇਸ ਵਾਰ ਜੋ ਹੈ ਕਾਂਗਰਸੀ ਖੇਮੇ ਦੇ ਵਿੱਚ ਜੋ ਬੜਤ ਹੋ ਨਹੀਂ ਪਾਈ ਹੈ।
ਪੰਜਾਬ ਨਾਲੋਂ ਵੀ ਵੱਧ ਦੂਜੀਆਂ ਸਟੇਟਾਂ ਦੇ ਹੋਣ ਤੇ ਸਿਰਫ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ ਕਰਕੇ, ਚਲੋ ਜੀ ਆਇਆਂ ਨੂੰ, ਜੀ ਸਦਕੇ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ ਜਿਹੜੀ ਉਹ ਸਾਰੇ ਮੁਲਕ ਦੀ ਹੈ। ਕੋਈ ਆ ਗਏ ਇੱਥੇ ਤਾਂ ਸਾਨੂੰ ਕੋਈ ਦਿੱਕਤ ਜਾਂ ਇਤਰਾਜ਼ ਨਹੀਂ ਹੈ ਉਸ ਤੇ, ਪਰ ਦੇਸ਼ ਦੀ ਰਾਜਧਾਨੀ ਛੱਡ ਕੇ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਾਉਣਾ, ਇਹ ਡੈਫੀਨੇਟਲੀ ਜੋ ਤੁਸੀਂ ਸਵਾਲ ਕਰ ਰਹੇ ਹੋ ਉਹਦੇ 'ਚ ਕੋਈ ਨਾ ਕੋਈ ਤਾਂ ਵਜ਼ਨ ਜਾਂ ਉਹਦੇ 'ਚ ਕੋਈ ਨਾ ਕੋਈ ਤਾਂ ਸਬਸਟੈਂਸ ਹੈ ਹੀ।
ਪਤਾ ਜੀ, ਦਿੱਲੀ ਵੋਟਾਂ ਪਈਆਂ, ਇਹਦੇ ਬਾਰੇ ਕੀ ਕਹਿਣਾ ਜੀ?
ਪੈ ਰਹੀਆਂ ਨੇ ਜੀ, ਵੱਡੇ ਮਾਰਜਨ ਦੇ ਉੱਪਰ ਚੌਥੀ ਵਾਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨ ਜਾ ਰਹੇ ਨੇ। ਚਲੋ ਜੀ।
ਹਾਲਾਂਕਿ ਜੋ ਭਾਰਤੀ ਜੋ ਨੇ ਜਹਾਜ਼ ਦੇ ਰਾਹੀਂ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤੇ ਗਏ ਨੇ ਅੰਮ੍ਰਿਤਸਰ ਦੇ ਵਿੱਚ, ਉਸ ਨੂੰ ਲੈ ਕੇ ਵੀ ਅਮਨ ਅਰੋੜਾ ਨੇ ਜੋ ਹੈ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਔਰ ਇਸ ਤੋਂ ਇਲਾਵਾ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਜਿੱਤ ਹਾਸਲ ਕਰੇਗੀ। ਚੌਥੀ ਵਾਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣਨਗੇ, ਇਹ ਦਾਅਵਾ ਅਮਨ ਅਰੋੜਾ ਦੇ ਵੱਲੋਂ ਕੀਤਾ ਗਿਆ। ਫਿਲਹਾਲ VOTING ਜਾਰੀ ਹੈ ਔਰ ਨਤੀਜੇ ਜੋ ਨੇ ਹੁਣ ਫਿਲਹਾਲ ਜਦੋਂ ਆਉਣਗੇ ਉਸ ਤੇ ਨਿਰਭਰ ਕਰੇਗਾ। ਫਿਲਹਾਲ ਜੋ ਜਾਣਕਾਰੀ ਹੈ ਅਹਿਮ ਪਦਮਜੀਤ ਮਹਿਤਾ ਦੇ ਨਾਲ ਜੁੜੀ ਹੋਈ ਹੈ। ਬਠਿੰਡਾ ਦੇ ਨਵੇਂ ਮੇਅਰ ਪਦਮਜੀਤ ਮਹਿਤਾ ਬਣੇ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵਿਅਸਤ ਹੋਣ ਦੇ ਕਰਕੇ ਖੁਦ ਹਾਲਾਂਕਿ ਬਠਿੰਡਾ ਦੇ ਵਿੱਚ ਨਹੀਂ ਆ ਪਾਏ, ਲੇਕਿਨ ਪਾਰਸ਼ਦਾਂ ਨੂੰ ਅੰਮ੍ਰਿਤਾ ਵੜਿੰਗ ਨੇ ਖੂਬ ਜੋ ਹੈ ਉਹ ਬੂਸਟ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਫਿਲਹਾਲ ਕਾਂਗਰਸ ਬਨਾਮ ਆਮ ਆਦਮੀ ਪਾਰਟੀ ਦੇ ਵਿੱਚ ਬਾਜ਼ੀ ਕੌਣ ਮਾਰੇਗਾ, ਸਭ ਦੀਆਂ ਨਜ਼ਰਾਂ ਇਹਨਾਂ ਚੋਣਾਂ ਦੇ ਉੱਤੇ ਟਿਕੀਆਂ ਹੋਈਆਂ ਸੀ। ਆਮ ਆਦਮੀ ਪਾਰਟੀ ਨੇ ਬਾਜ਼ੀ ਮਾਰੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਰਮਿਆਨ ਬੇਹੱਦ ਕੜਾ ਮੁਕਾਬਲਾ ਜੋ ਹੈ ਦੇਖਣ ਨੂੰ ਮਿਲਿਆ। ਹਾਲਾਂਕਿ ਕਾਂਗਰਸ ਨੇ ਵੀ ਇਹ ਦਾਅਵਾ ਕੀਤਾ ਕਿ ਉਹਨਾਂ ਦੇ ਕੋਲ ਹਾਲੇ ਵੀ ਬਹੁਮਤ ਹੈ ਔਰ ਜੋ ਨਾਰਾਜ਼ ਪਾਰਸ਼ਦ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਜਾਰੀ ਹੈ, ਲੇਕਿਨ ਫਿਲਹਾਲ ਜੋ ਬਹੁਮਤ ਹਾਸਲ ਕਰਨ ਦੇ ਲਈ ਕਾਂਗਰਸ ਨੂੰ ਜੋ ਹੈ ਕਿਤੇ ਨਾ ਕਿਤੇ ਅੰਦਰ ਖਾਤੇ ਚੁਣੌਤੀ ਦਾ ਜੋ ਸਾਹਮਣਾ ਕਰਨਾ ਪਿਆ, ਪਾਰਸ਼ਦ ਜਿਨ੍ਹਾਂ ਦੀ ਗਿਣਤੀ ਘਟੀ ਔਰ ਇਸ ਤੋਂ ਇਲਾਵਾ ਜੋ ਆਮ ਆਦਮੀ ਪਾਰਟੀ ਦਾ ਜੋ ਸਟਰੋਂਗ ਕੈਂਡੀਡੇਟ ਸੀ ਇੱਕ ਵੱਡੀ ਚੁਣੌਤੀ ਦੇ ਤੌਰ ਤੇ ਉੱਭਰਿਆ।